ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੇ ਆਪਣੀ ਸਕਰੀਨ ਦੇ ਉੱਤੇ ਪੰਜਾਬ 'ਚ ਗੋਲਗੱਪੇ ਬੈਨ, ਪੰਜਾਬ 'ਚ ਗੰਨੇ ਦਾ ਰਸ ਵੀ ਹੋਇਆ ਬੈਨ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣ ਕਰੇਟਾਂ ਵਾਲੀ ਬਰਫ਼ ਵੀ ਹੋ ਚੁੱਕੀ ਹੈ ਬੈਨ। ਤਸਵੀਰਾਂ ਤੁਸੀਂ ਦੇਖਦੇ ਪਏ ਹੋ ਆਪਣੀ ਸਕਰੀਨ ਦੇ ਉੱਤੇ, ਜੋ ਕਿ ਤੁਹਾਡੇ ਨਾਲ ਸਾਂਝੀਆਂ ਕਰਕੇ ਅਸੀਂ ਇਹ ਇਨਫੋਰਮੇਸ਼ਨ ਜਿਹੜੀ ਹੈ ਸਾਂਝੀ ਕਰਦੇ ਪਏ ਆ। ਪੰਜਾਬ ਦੇ ਇਸ ਸ਼ਹਿਰ ਦੇ ਵਿੱਚ, ਇਸ ਜ਼ਿਲ੍ਹੇ ਦੇ ਵਿੱਚ ਜਿਹੜਾ ਆ ਫਿਲਹਾਲ ਬੰਦ ਕਰ ਦਿੱਤੀਆਂ ਗਈਆਂ ਨੇ ਇਹ ਚੀਜ਼ਾਂ, ਇਹਨਾਂ ਚੀਜ਼ਾਂ ਦੇ ਉੱਤੇ ਬੈਨ ਲੱਗ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਖਾਸ ਕਰਕੇ ਉਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਬੈਨ ਲਗਾ ਦਿੱਤਾ ਗਿਆ ਆ ਜਿਹੜੀਆਂ ਕਿ ਇਸ ਬਰਫ਼ ਨਾਲ ਠੰਡੀਆਂ ਕੀਤੀਆਂ ਜਾਂਦੀਆਂ ਸੀ। ਤੁਹਾਨੂੰ ਦੱਸ ਦਈਏ ਕਿ ਕਰੇਟਾਂ ਵਾਲੀ ਬਰਫ਼ ਜਿਹੜੀ ਕਿ ਇੰਟਰਨਲ ਯੂਜ਼ ਲਈ ਨਹੀਂ ਹੁੰਦੀ, ਐਕਸਟਰਨਲ ਯੂਜ਼ ਲਈ ਹੁੰਦੀ ਹੈ। ਕਹਿਣ ਤੋਂ ਭਾਵ ਵੀ ਇਹ ਬਰਫ਼ ਜਿਹੜੀ ਹੈ ਮੁਰਦਾ ਘਰਾਂ ਦੇ ਵਿੱਚ ਵੀ ਯੂਜ਼ ਕੀਤੀ ਜਾਂਦੀ ਤੇ ਇਹੀ ਬਰਫ਼ ਜਿਹੜੀ ਹੈ ਬਾਹਰੀ ਤੌਰ ਤੋਂ ਚੀਜ਼ਾਂ ਨੂੰ ਠੰਡਿਆ ਕਰਨ ਵਾਸਤੇ ਹੁੰਦੀ ਹੈ, ਨਾ ਕਿ ਕੋਲਡ ਡਰਿੰਕਾਂ ਦੇ ਵਿੱਚ ਪਾ ਕੇ ਪੀਣ ਲਈ, ਜਿਹੜਾ ਗੰਨੇ ਦੇ ਰਸ ਦੇ ਵਿੱਚ ਪਾ ਕੇ ਪੀਣ ਦੇ ਲਈ ਜਾਂ ਫਿਰ ਕਾਂਜੀ ਵਰਗੀਆਂ ਚੀਜ਼ਾਂ ਦੇ ਵਿੱਚ, ਗੋਲ ਗੱਪਿਆਂ ਵਾਲੀ ਕਾਂਜੀ ਦੇ ਵਿੱਚ ਪਾ ਕੇ ਪੀਣ ਦੇ ਲਈ ਇਹ ਬਰਫ਼ ਜਿਹੜੀ ਹੈ ਉਹ ਸਹੀ ਨਹੀਂ ਹੁੰਦੀ। ਜਿੰਨਾ ਜਿੰਨਾ ਚੀਜ਼ਾਂ ਦੇ ਵਿੱਚ ਵੀ ਇਹ ਬਰਫ਼ ਵਰਤੀ ਜਾਂਦੀ ਹੈ, ਉਹ ਚੀਜ਼ਾਂ ਇਸ ਜ਼ਿਲ੍ਹੇ ਦੇ ਵਿੱਚ ਪੂਰੀ ਤਰ੍ਹਾਂ ਬੈਨ ਕਰ ਦਿੱਤੀਆਂ ਗਈਆਂ। ਕਹਿਣ ਤੋਂ ਭਾਵ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਆ ਵੱਡਾ ਉਪਰਾਲਾ ਕਰ ਦਿੱਤਾ ਗਿਆ ਆ। ਤੁਹਾਨੂੰ ਦੱਸ ਦਈਏ ਕਿ ਜਲੰਧਰ ਛਾਉਣੀ ਤੋਂ ਇਹ ਜਿਹੜੀ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਆਮ ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦੇ ਹੋਏ ਛਾਉਣੀ ਬੋਰਡ ਪ੍ਰਸ਼ਾਸਨ ਨੇ ਗੰਨੇ ਦੇ ਰਸ ਅਤੇ ਗੋਲਗੱਪੇ ਅਤੇ ਬਰਫ਼ ਦੀ ਵਿਕਰੀ ਤੇ ਜਿਹੜੀ ਪੂਰੀ ਤਰ੍ਹਾਂ ਪਾਬੰਦੀ ਲਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਸੈਂਟਰੀ ਸ਼ਾਖਾ ਅਤੇ ਟੈਕਸ ਸ਼ਾਖਾ ਪਹਿਲਾਂ ਹੀ ਇਸ ਸਬੰਧ ਵਿੱਚ ਗਲੀ ਵਿਕਰੇਤਾ ਅਤੇ ਦੁਕਾਨਦਾਰਾਂ ਨੂੰ ਚੇਤਾਵਨੀ ਦੇ ਚੁੱਕੀ ਸੀ ਕਿ ਇਹ ਬਰਫ਼ ਜਿਹੜੀ ਹੈ ਨਾ ਵੇਚੀ ਜਾਵੇ, ਇਹ ਚੀਜ਼ਾਂ ਨਾ ਵੇਚੀਆਂ ਜਾਣ ਤੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਕਾਨੂੰਨ ਦੀ ਪਾਲਣਾ ਨਾ ਕਰਨ ਵਾਲਿਆਂ ਵਿਰੁੱਧ ਜਿਹੜੀ ਹੈ ਸਖਤ ਕਾਰਵਾਈ ਵੀ ਹੋ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਕੈਂਟ ਬੋਰਡ ਦੇ ਸੀਓ ਓਮਪਾਲ ਸਿੰਘ ਨੇ ਕਿਹਾ ਕਿ ਬਰਫ਼ ਦੀ ਵਰਤੋਂ ਫਲਾਂ ਦੇ ਜੂਸ, ਲੱਸੀ ਅਤੇ ਹੋਰ ਖਾਣ ਪੀਣ ਦੀਆਂ ਚੀਜ਼ਾਂ ਵਿੱਚ ਕੀਤੀ ਜਾਂਦੀ ਹੈ, ਜੋ ਕਿ ਸਿਹਤ ਲਈ ਬਹੁਤ ਖਤਰਨਾਕ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਦੂਜੇ ਰਾਜਾਂ ਤੋਂ ਜਲੰਧਰ ਛਾਉਣੀ ਵਿੱਚ ਆਉਣ ਵਾਲੇ ਪਨੀਰ ਨੂੰ ਵੀ ਇਸ ਬਰਫ਼ ਦੇ ਵਿੱਚ ਪਾ ਕੇ ਠੰਡਾ ਕੀਤਾ ਜਾਂਦਾ ਹੈ, ਜਿਹੜਾ ਕਿ ਸਿਹਤ ਦੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਹੈ, ਜ਼ਹਿਰੀਲਾ ਆ। ਇਹਦੇ ਨਾਲ ਜਿਹੜੀ ਇਹ ਸਿਹਤ ਵਿਗੜ ਸਕਦੀ ਹੈ। ਸਿਹਤ ਦੇ ਮਾਮਲੇ ਨੂੰ ਲੈ ਕੇ ਆਮ ਲੋਕਾਂ ਦੀ ਜਿਹੜੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਵਿੱਚ ਤੁਹਾਨੂੰ ਦੱਸਦੀ ਕਿ ਛਾਉਣੀ ਬੋਰਡ ਨੇ ਜਿਹੜਾ ਆ ਗੰਨੇ ਦੇ ਰਸ ਦੇ ਉੱਤੇ ਤੇ ਗੋਲ ਗੱਪਿਆਂ ਵਰਗੀਆਂ ਤੇ ਜੂਸ ਵਾਲੀਆਂ ਚੀਜ਼ਾਂ ਦੇ ਉੱਤੇ ਪੂਰੀ ਤਰ੍ਹਾਂ ਜਿਹੜਾ ਆ ਨਕੇਲ ਕੱਸਦੇ ਹੋਏ ਇਹ ਚੀਜ਼ਾਂ ਜਲੰਧਰ ਦੇ ਵਿੱਚ ਫਿਲਹਾਲ ਜਿਹੜੀਆਂ ਨੇ ਉਹ ਬੈਨ ਕਰ ਦਿੱਤੀਆਂ ਗਈਆਂ ਨੇ। ਜਲੰਧਰ ਸ਼ਹਿਰ ਤੋਂ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਲੰਧਰ ਛਾਉਣੀ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਹਦੇ 'ਚ ਖਾਸ ਕਰਕੇ ਜਿਹੜਾ ਆ ਗੰਨੇ ਦੇ ਜੂਸ ਤੇ ਗੋਲਗੱਪੇ, ਜੂਸ ਜਾਂ ਜਿਹੜੀਆਂ ਚੀਜ਼ਾਂ ਦੇ ਵਿੱਚ ਇਹ ਕਰੇਟਾਂ ਵਾਲੀ ਬਰਫ਼ ਪਾਈ ਜਾਂਦੀ ਹੈ ਤੇ ਖਵਾਈ ਜਾਂਦੀ ਹੈ, ਉਹ ਚੀਜ਼ਾਂ ਦੇ ਉੱਤੇ ਜਿਹੜਾ ਆ ਬੈਨ ਕਰ ਦਿੱਤਾ ਗਿਆ ਆ।
ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਜਾਂ ਤੁਹਾਡਾ ਕੋਈ ਸਕਾ ਸੰਬੰਧੀ ਬਾਹਰ ਨਿਕਲਦਾ ਪਿਆ ਆ, ਗੋਲਗੱਪੇ ਖਾਣ ਦਾ ਸ਼ੌਕੀਨ ਆ, ਗੰਨੇ ਦਾ ਜੂਸ ਪੀਣ ਦਾ ਸ਼ੌਕੀਨ ਆ, ਤਾਂ ਉਹਨੂੰ ਇਹ ਖਬਰ ਜ਼ਰੂਰ ਸਾਂਝੀ ਕਰੋ ਤੇ ਉਹਨਾਂ ਨੂੰ ਦੱਸ ਦਿਓ ਕਿ ਇਹਨਾਂ ਚੀਜ਼ਾਂ ਦੇ ਉੱਤੋਂ ਬਚਿਆ ਜਾਵੇ। ਤੁਹਾਨੂੰ ਦੱਸ ਦਈਏ ਇੱਕ ਵਾਰੀ ਫੇਰ ਕਿ ਗੰਨੇ ਦਾ ਜੂਸ, ਗੰਨੇ ਦਾ ਰਸ ਜਿਹਨੂੰ ਕਿਹਾ ਜਾਂਦਾ ਆ, ਗੋਲਗੱਪੇ ਤੇ ਜਿਹੜੇ ਫਲਾਂ ਦੇ ਜੂਸ ਨੇ, ਲੱਸੀ ਵਗੈਰਾ ਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਬੈਨ ਕਰ ਦਿੱਤੀਆਂ ਗਈਆਂ ਨੇ ਪੂਰੇ ਜਲੰਧਰ ਦੇ ਵਿੱਚ। ਜਲੰਧਰ ਛਾਉਣੀ ਪ੍ਰਸ਼ਾਸਨ ਦਾ ਜਿਹੜਾ ਆ, ਬੋਰਡ ਪ੍ਰਸ਼ਾਸਨ ਦਾ ਇਹ ਫੈਸਲਾ ਆ ਕਿ ਇਹਨਾਂ ਚੀਜ਼ਾਂ ਨੂੰ ਜਿਹੜਾ ਆ ਬੰਦ ਕਰ ਦਿੱਤਾ ਜਾਵੇ, ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਇਹਨਾਂ ਚੀਜ਼ਾਂ ਨੂੰ ਪੂਰੀ ਤਰ੍ਹਾਂ ਬੈਨ ਕੀਤਾ ਗਿਆ ਆ। ਜੇਕਰ ਇਹ ਚੀਜ਼ਾਂ ਫਿਰ ਵੀ ਦੁਕਾਨਦਾਰ, ਗਲੀ ਵਿਕਰੇਤਾ ਵੇਚਦੇ ਨੇ ਤੇ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਆ ਬਣਦੀ ਕਾਰਵਾਈ ਦਾ ਸਾਹਮਣਾ ਕਰਨਾ ਪੈ ਸਕਦਾ ਆ, ਉਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋ ਸਕਦੀ ਹੈ। ਫਿਰ ਤੋਂ ਤੁਹਾਨੂੰ ਦੱਸ ਦਈਏ ਕਿ ਗੋਲਗੱਪੇ ਤੇ ਬਰਫ਼, ਗੰਨੇ ਦਾ ਜੂਸ ਜਾਂ ਫਲਾਂ ਦਾ ਜੂਸ, ਲੱਸੀ ਵਗੈਰਾ ਜੇਕਰ ਤੁਸੀਂ ਖਾਣ ਪੀਣ ਦੇ ਸ਼ੌਕੀਨ ਹੋ ਤੇ ਫਿਰ ਇਸ ਖਬਰ ਨੂੰ ਧਿਆਨ ਦੇ ਵਿੱਚ ਜ਼ਰੂਰ ਰੱਖ ਲਿਓ ਕਿ ਇਹ ਪੰਜਾਬ ਦੇ ਜਲੰਧਰ ਦੇ ਵਿੱਚ ਜਿਹੜੀ ਇਹ ਬੈਨ ਕਰ ਦਿੱਤੀ ਗਈ ਹੈ। ਹੋ ਸਕੇ ਤਾਂ ਹੋ ਸਕਦਾ ਕਿ ਇਹ ਪੂਰੇ ਪੰਜਾਬ ਦੇ ਵਿੱਚ ਹੀ ਬੈਨ ਕਰ ਦਿੱਤੀ ਜਾਵੇ ਤਾਂ ਕਿ ਲੋਕਾਂ ਦੀ ਸਿਹਤ ਜਿਹੜੀ ਹੈ ਉਹ ਖਰਾਬ ਨਾ ਹੋਵੇ। ਤੁਸੀਂ ਦੇਖਦੇ ਪਏ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਖਬਰ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ, ਨਾਲ ਦੀ ਨਾਲ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇਸ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ। ਨਾਲ ਦੀ ਨਾਲ ਇਸ ਨੂੰ ਲਾਈਕ ਕਰਕੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਆਉਣ ਵਾਲੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਸਕਣ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।